ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਬਾਈ ਜੀ, ਪਹੁੰਚੇ ਹੋਏ ਆ ਧਨੀ ਪਿੰਡ ਤੇ ਸ਼ੌਂਕ ਇੱਥੇ ਕੀਤਾ ਹੋਇਆ ਆਪਣਾ ਵਿੱਕੀ ਵੀਰ, ਬੱਬੂ ਵੀਰ ਤੇ ਨਾਲ ਫਰੈਂਡ ਨੇ ਬਾਈ ਹੁਣਾਂ ਦੇ ਨਾਮ ਨਹੀਂ ਮੈਨੂੰ ਪਤਾ। ਤੇ ਕਬੂਤਰ ਆ ਨਾ ਜਿਹੜੇ ਕਹਿੰਦੇ ਵੀ ਅੱਤ ਦੀਆਂ ਨਸਲਾਂ, ਇੱਕ ਤੋਂ ਇੱਕ ਨਸਲ ਜਿਹੜੀ ਆ ਨਾ ਖੁੱਡਿਆਂ 'ਚ ਪਈ ਆ, ਤੁਹਾਨੂੰ ਨੇੜੇ ਤੋਂ ਦਿਖਾਵਾਂਗੇ। ਤੇ ਸ਼ੌਂਕ ਆ ਬਾਈ ਹੁਣਾਂ ਨੂੰ ਘੋੜੀਆਂ ਦਾ ਵੀ, ਘੋੜੀਆਂ ਵੀ ਬਹੁਤ ਬਹੁਤ ਸੋਹਣੀਆਂ ਰੱਖੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਪਹਿਲਾਂ ਤੁਹਾਨੂੰ ਆਪਾਂ ਦਿਖਾਉਂਦੇ ਬਾਈ ਦੇ ਕਬੂਤਰ ਔਰ ਨਸਲਾਂ ਪੰਜਾਬ ਦੀਆਂ ਪੁਰਾਣੀਆਂ ਤੋਂ ਪੁਰਾਣੀਆਂ ਜਿਹੜੀਆਂ ਉਹ ਦੇਖਣ ਨੂੰ ਅੱਜ ਮਿਲਣਗੀਆਂ। ਬਹੁਤ ਦੇਰ ਪਹਿਲਾਂ ਵੀ ਇਸ ਛੱਤ ਤੇ ਆਪਾਂ ਸ਼ੌਂਕ ਕਰਾਇਆ ਸੀ ਤੇ ਅੱਜ ਦੁਬਾਰਾ ਪਹੁੰਚੇ ਆ ਫਗਵਾੜੇ ਦਾ ਏਰੀਆ। ਤੇ ਕਬੂਤਰ ਦੇਖ ਕੇ ਬਾਈ ਤੁਸੀਂ ਖੁਸ਼ ਹੋ ਜਾਓਗੇ ਬਾਈ, ਐਦਾਂ ਦੇ ਛਪੇ ਦੇ ਜੈਲਦਾਰ ਕਾਲੀਆਂ ਅੱਖਾਂ ਦੇ ਗਾੜ੍ਹੇ ਕਾਲੇ ਕਬੂਤਰ, ਰੂਹ ਖੁਸ਼ ਹੁੰਦੀ ਆ ਬਾਈ। ਅੱਜ ਦਾ ਸ਼ੌਂਕ ਆ ਨਾ ਜਿਹੜਾ ਨਿਰਾਲਾ ਆ, ਨਿਰਾਲਾ, ਨੀਲੀਆਂ ਧੌਣਾਂ, ਸੁਨਹਿਰੀ ਧੌਣਾਂ, ਦੇਖੋ ਬਾਈ ਕਬੂਤਰ। ਮੈਂ ਕਹਿੰਦਾ ਕਿ ਤੁਸੀਂ ਇਹੋ ਜਿਹੇ ਕਬੂਤਰ ਬਹੁਤ ਘੱਟ ਦੇਖੇ ਹੋਣਗੇ, ਦੇਖਿਆ ਵੀ ਹੋਊਗਾ ਕਿਤੇ ਇੱਕ ਅੱਧਾ ਜੋੜਾ ਦੇਖਿਆ ਹੋਊਗਾ। ਇੰਨੇ ਜ਼ਿਆਦਾ ਗਾੜ੍ਹੇ ਛਪੇ ਹੋਏ ਜੈਲਦਾਰ ਆਪਾਂ ਨਹੀਂ ਦੇਖੇ ਤੇ ਇਹ ਅੱਜ ਤੁਹਾਨੂੰ ਜਿਹੜੇ ਦੇਖਣ ਨੂੰ ਮਿਲ ਰਹੇ ਆ ਬਾਈ, ਇਹ ਰਿਐਲਿਟੀ ਆ ਕਿ ਆਪਣੇ ਪੰਜਾਬ ਦੇ ਵਿੱਚ ਇੰਨੇ ਗਾੜ੍ਹੇ ਛਪੇ ਦੇ ਜੈਲਦਾਰ ਜਿਹੜੇ ਕਿਸੇ ਕੋਲ ਮੈਂ ਨਹੀਂ ਦੇਖੇ ਔਰ ਸ਼ਾਇਦ ਹੀ ਤੁਸੀਂ ਇੰਨੇ ਕਬੂਤਰ ਕਿਤੇ ਦੇਖੇ ਹੋਣੇ। ਇਹ ਦੇਖੋ ਇੱਕ ਗੁੱਟਕ ਰਿਹਾ ਜਿਹੜਾ ਕਬੂਤਰ, ਇਹਦੇ ਵੱਲ ਦੇਖੋ, ਕਾਲੀਆਂ ਅੱਖਾਂ ਨੇ ਔਰ ਇਹ ਨਾਰਮਲ ਕਬੂਤਰ ਨਹੀਂ ਹੈਗੇ ਬਾਈ, ਇਹ ਉਡਾਰ ਵਾਲੇ ਜੈਲਦਾਰ ਨੇ, ਇਹ ਉੱਡਣ ਵਾਲੇ। ਬਾਈ ਹੁਣਾਂ ਨੇ ਕਈ ਸਾਲ ਪੁਰਾਣੀਆਂ ਨਸਲਾਂ ਜਿਹੜੀਆਂ ਇੱਥੇ ਸਾਂਭ ਕੇ ਰੱਖੀਆਂ ਹੋਈਆਂ ਨੇ, ਜਿਹਨਾਂ ਦਾ ਅੱਜ ਤੁਸੀਂ ਸ਼ੌਂਕ ਕਰ ਰਹੇ ਹੋ। ਦੇਖੋ ਹਾਂ, ਰੂਹ ਖੁਸ਼ ਹੁੰਦੀ ਆ ਬਾਈ ਇਹਨਾਂ ਕਬੂਤਰਾਂ ਦੀ ਦੇਖ ਕੇ। ਤੁਹਾਨੂੰ ਇਹਦੇ ਵਿੱਚ ਡੱਬ ਵਾਲੇ ਵੀ ਦਿਖਾਵਾਂਗੇ ਆਪਾਂ, ਲਾਲ ਅੱਖਾਂ ਵਾਲੇ। ਮਤਲਬ ਕਹਿਣ ਦਾ ਕਿ ਰੂਹ ਖੁਸ਼ ਹੁੰਦੀ ਆ ਇਹਨਾਂ ਨੂੰ ਦੇਖ ਦੇਖ ਕੇ, ਇੱਕੋ ਹੀ ਜਿਹੇ ਸਾਰੇ ਕਾਲੀਆਂ ਅੱਖਾਂ ਦੇ ਕਬੂਤਰ ਨੇ ਵੀਰ ਹੁਣਾਂ ਦੇ ਕੋਲ। ਕਬੂਤਰ ਤਾਂ ਬੜੀ ਥਾਂ ਜਾਈਦਾ ਦੇਖਣ ਲਈ, ਪਰ ਇਹੋ ਜਿਹਾ ਸ਼ੌਂਕ ਜਿਹੜਾ ਹੈਗਾ ਮੈਂ ਨਹੀਂ ਕਦੇ ਕਿਤੇ ਦੇਖਿਆ ਵੀ ਇੱਕੋ ਜਿਹੇ ਹੀ ਕਬੂਤਰ ਹੋਣ ਤੇ ਚੰਗੀ ਨਸਲ ਦੇ ਹੋਣ। ਤੁਹਾਨੂੰ ਡੱਬ ਵਾਲੇ ਵੀ ਦਿਖਾਵਾਂਗੇ, ਟੈਡੀ ਵੀ ਦਿਖਾਵਾਂਗੇ। ਬਾਈ ਹੁਣਾਂ ਕੋਲ ਬਹੁਤ ਕੁਆਲਿਟੀਆਂ ਦੇ ਕਬੂਤਰ ਨੇ ਤੇ ਲਾਲ ਕਬੂਤਰ ਜਿਹੜੇ ਹੁੰਦੇ ਆ ਨਾ ਕਾਲੀਆਂ ਅੱਖਾਂ ਵਾਲੇ, ਉਹ ਵੀ ਦਿਖਾਵਾਂਗੇ ਜੀ। ਕਰੋ ਸ਼ੌਂਕ ਮੇਰੇ ਵੀਰ। ਇਹਨਾਂ ਦੀਆਂ ਧੌਣਾਂ ਸੁਨਹਿਰੀ ਨੇ, ਨੀਲੀਆਂ, ਕਿੱਦਾਂ ਚਮਕਦੀਆਂ ਨੇ। ਔਰ ਇਹ ਥੋੜੇ ਨਹੀਂ ਹੈਗੇ, ਬਹੁਤ ਸਾਰੇ ਆ ਬਾਈ। ਆ ਤੁਹਾਨੂੰ ਉੱਪਰ ਵੀ ਦਿਖਾਉਂਦੇ ਆ, ਇਹ ਵੇਖੋ ਕੱਲੀ ਕੱਲੀ ਬਰੀਡ ਜਿਹੜੀ ਹੈ, ਦੇਖੋ ਇੱਧਰ ਵੀ ਭਰੀ ਪਈ ਆ ਜਾਲੀ, ਇੱਧਰ ਕਰਕੇ ਦਿਖਾਉਂਦੇ ਆ, ਇੱਧਰੋਂ ਲਾਈਟ ਪੈ ਰਹੀ ਆ। ਆਹ ਲਓ ਬਾਈ, ਦੇਖੋ ਭਾਈ ਮਿੱਤਰੋ, ਸ਼ੌਂਕ ਬਾਈ ਦਾ ਬਹੁਤ ਹੀ ਵਧੀਆ, ਸ਼ਾਨਦਾਰ, ਲਾਜਵਾਬ ਸ਼ੌਂਕ ਆ। ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ ਇੱਕ ਵਾਰੀ ਬਾਈ। ਕਾਲੇ ਵੀ ਕਾਲੀਆਂ ਅੱਖਾਂ ਦੇ ਨੇ ਵਿੱਚ।
ਇਹ ਦੇਖੋ ਬਾਈ, ਵਿੱਚ ਇੱਕ ਇਹ ਡੱਬ ਵਾਲਾ ਹੀ ਕਹਿੰਦੇ ਆ ਇਹਨੂੰ ਸ਼ਾਇਦ, ਲਾਲ ਅੱਖਾਂ ਦਾ ਬੈਠਾ ਹੋਇਆ ਆ। ਬਹੁਤ ਹੀ ਚੰਗੇ ਚੰਗੇ ਕਬੂਤਰ ਨੇ ਬਾਈ ਹੁਣਾਂ ਦੇ ਕੋਲ। ਦੇਖੋ ਮੇਰੇ ਵੀਰ, ਇੱਕ ਚੀਜ਼ ਬਾਈ ਤੁਹਾਨੂੰ ਦੱਸ ਦਈਏ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਬਾਈ ਹੁਣੀ ਸੇਲ ਨਹੀਂ ਕਰਦੇ। ਕਬੂਤਰ ਜਿਹੜੇ ਹੈਗੇ ਆ ਬਾਈ ਹੁਣਾਂ ਨੇ ਆਪਣੇ ਸ਼ੌਂਕ ਲਈ ਰੱਖੇ ਹੋਏ ਨੇ ਤੇ ਘੋੜੀਆਂ ਵੀ ਇੱਕ ਤੋਂ ਇੱਕ ਰੱਖੀਆਂ ਹੋਈਆਂ, ਉਹਨਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਪੂਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਇੱਕ ਤੁਹਾਨੂੰ ਨੀਲਾ ਦਿਖਾਈਏ। ਇਹ ਦੇਖੋ, ਛੱਲੇ ਪਾਏ ਹੋਏ ਨੇ ਤੇ ਨੀਲਾ ਵੀ ਕਾਲੀਆਂ ਅੱਖਾਂ ਦਾ ਆ ਬਾਈ। ਦੇਖੋ ਕਬੂਤਰ, ਇਹ ਦੇਖੋ ਕੱਦ ਕਾਠ ਟੌਰ ਕਬੂਤਰਾਂ ਦੀ ਪੂਰੀ ਦੇਖਣ ਵਾਲੀ, ਹਰ ਬੰਨਿਓ ਜਿਹੜੇ ਵਧੀਆ ਨੇ। ਇਹ ਲਓ ਜੀ, ਇਹ ਚੱਲ ਗਏ ਆਪਣੇ ਖੁੱਡੇ ਦੇ ਅੰਦਰ ਖਾਨਿਆਂ ਦੇ ਵਿੱਚ। ਹੁਣ ਤੁਹਾਨੂੰ ਆਪਾਂ ਜਿਹੜਾ ਹੈਗਾ ਦੂਸਰੇ ਖੁੱਡੇ ਦਾ ਸ਼ੌਂਕ ਕਰਾਵਾਂਗੇ। ਕਬੂਤਰ ਬਹੁਤ ਨੇ ਬਾਈ ਹੁਣਾਂ ਦੇ ਕੋਲ। ਇੱਕ ਵਾਰ ਤੁਹਾਨੂੰ ਖੁੱਡੇ ਦੇ ਅੰਦਰ ਵੀ ਦਿਖਾ ਦਿੰਨੇ ਆ ਜੀ। ਇਹ ਜਿਹੜੇ ਕਬੂਤਰ ਨੇ, ਖਾਨੇ ਦਿਖਾ ਰਹੇ ਆ ਤੁਹਾਨੂੰ। ਦੇਖੋ ਬਾਈ ਹੁਣਾਂ ਨੇ ਨਾ ਰੀਝ ਲਾਈ ਹੋਈ ਆ ਬਾਈ ਇਹਨਾਂ ਤੇ। ਕਾਫੀ ਜਿਹੜੇ ਹੈਗੇ ਆ ਬੱਚੇ ਵੀ ਕੱਢੇ ਹੋਏ ਨੇ ਤੇ ਇਹ ਅੰਦਰ ਨੇ। ਦੂਸਰੀ ਸਾਈਡ ਵੀ ਹੈਗੇ ਨੇ ਬਾਈ, ਉਹ ਵੀ ਤੁਹਾਨੂੰ ਦਿਖਾਣੇ ਆ। ਕਾਫੀ ਬੱਚੇ ਵੀ ਜਿਹੜੇ ਕੱਢੇ ਨੇ, ਛੋਟੇ ਛੋਟੇ ਬੱਚੇ ਤੁਹਾਨੂੰ ਦਿਖਾਈਏ। ਇਹ ਲਓ ਜੀ, ਇਹ ਦੇਖੋ ਛੋਟੇ ਛੋਟੇ ਜਿਹੜੇ ਬੱਚੇ ਵੀ ਕੱਢੇ ਹੋਏ ਨੇ। ਕਾਫੀ ਨੇ ਆਂਡੇ ਰੱਖੇ ਹੋਏ ਆ ਤੇ ਸ਼ੌਂਕ ਬਹੁਤ ਹੀ ਸ਼ਾਨਦਾਰ ਬਾਈ ਹੁਣਾਂ ਦਾ। ਦਿਲ ਖੁਸ਼ ਹੋ ਗਿਆ ਕਬੂਤਰ ਦੇਖ ਕੇ ਬਾਈ। ਇਹ ਹੈ ਜੀ ਇੱਕ ਖੁੱਡਾ। ਇਹ ਵੀ ਦਿਖਾ ਦਈਏ ਲਾਲ ਜਿਹੇ, ਪਹਿਲਾਂ ਇਹਨਾਂ ਨੂੰ ਦਿਖਾਉਂਦੇ ਆ। ਲਓ ਵੀ ਮਿੱਤਰੋ, ਆਹ ਦੂਸਰਾ ਖੁੱਡਾ, ਇਹਦੇ ਵਿੱਚ ਜਿਹੜੇ ਲਾਲ ਆ ਨਾ ਕਬੂਤਰ, ਉਹ ਨੇ। ਦੇਖੋ ਹੁਣ ਤੁਸੀਂ ਤੇ ਦੱਸਣਾ ਕਿ ਸ਼ੌਂਕ ਕਿੱਦਾਂ ਦਾ ਲੱਗਾ ਬਾਈ ਮਿੱਤਰੋ। ਖੁੱਡੇ ਦੇਖੋ ਸਾਰੇ ਦੇ ਸਾਰੇ ਇੱਕੋ ਜਿਹੇ ਹੀ ਭਰੇ ਹੋਏ ਨੇ। ਦੇਖੋ ਕਾਲੀਆਂ ਅੱਖਾਂ ਸਾਰਿਆਂ ਦੀਆਂ। ਇਹ ਲਓ ਬਾਈ, ਵਿੱਚ ਇੱਕ ਦੋ ਡੱਬੇ ਵੀ ਨੇ ਤੇ ਡੱਬੇ ਵੀ ਬਹੁਤ ਸੁਨੱਖੇ ਨੇ।
ਆਹ ਲਾਲ ਡੱਬਾ ਵੀ ਇੱਕ ਬਣਿਆ ਵਿੱਚ। ਲਓ ਵੀ ਮਿੱਤਰੋ, ਦੱਸਣਾ ਕਿੱਦਾਂ ਦਾ ਲੱਗਦਾ ਈ ਸ਼ੌਂਕ। ਧਨੀ ਪਿੰਡ ਫਗਵਾੜੇ ਦਾ ਏਰੀਆ ਬਾਈ। ਬਾਈ ਹੁਣਾਂ ਨੇ ਬਹੁਤ ਪੈਸੇ ਲਾਏ ਹੋਏ ਆ ਬਾਈ ਇਹਨਾਂ ਕਬੂਤਰਾਂ ਤੇ। ਤੇ ਅੱਜ ਬਾਈ ਹੁਣਾਂ ਦੇ ਕੋਲ ਨਸਲਾਂ ਨੇ, ਕਈ ਸਾਲ ਲਾ ਦਿੱਤੇ ਇਹਨਾਂ ਨੂੰ ਬਣਾਉਣ ਨੂੰ, ਤੇ ਅੱਜ ਖੁੱਡੇ ਭਰੇ ਪਏ ਨੇ ਇਹਨਾਂ ਦੇ ਨਾਲ। ਕਿਤੇ ਇੱਕ ਜੋੜਾ ਜਿਹੜਾ ਲੱਭਣਾ ਔਖਾ ਹੋ ਜਾਂਦਾ ਸੀ, ਤੇ ਅੱਜ ਬਾਈ ਹੁਣਾਂ ਦੇ ਕੋਲ ਦੇਖੋ ਕਿੰਨੇ ਕੁ ਜੋੜੇ ਨੇ ਬਾਈ। ਆਹ ਦੇਖੋ, ਵਿੱਚ ਇੱਕ ਗੋਲਡਨ ਕਬੂਤਰ ਇਹਨਾਂ ਵਿੱਚ ਬੈਠਾ ਆ ਲਾਲ ਸਰਾ। ਕਿਹੋ ਜਿਹਾ ਲੱਗਾ ਸ਼ੌਂਕ ਜੀ, ਦੱਸਣਾ ਜ਼ਰੂਰ ਮਿੱਤਰੋ। ਫੇਰ ਤੁਹਾਨੂੰ ਦੱਸ ਦਈਏ ਕਿ ਧਨੀ ਪਿੰਡ ਦੇ ਵਿੱਚ ਇਹ ਕਬੂਤਰ ਨੇ ਬਾਈ ਹੁਣਾਂ ਦੇ, ਬੱਬੂ ਬਾਈ ਹੁਣੀ, ਵਿੱਕੀ ਬਾਈ ਹੁਣੀ, ਉਹਨਾਂ ਦਾ ਕੀਤਾ ਹੋਇਆ ਇਹ ਸ਼ੌਂਕ ਆ। ਦਿਲ ਖੁਸ਼ ਪਰਿੰਦੇ ਨੇ ਬਾਈ। ਲਓ ਵੀ ਮਿੱਤਰੋ, ਇੱਧਰ ਆ ਜਾਓ।
ਕੱਢੀਏ ਬਾਹਰ।
ਇੱਥੇ ਦਿਖਾਣੇ ਪਹਿਲਾਂ ਅੰਦਰ ਹੀ, ਅੰਦਰ ਵਧੀਆ ਦਿਖ ਜਾਂਦੇ ਆ। ਇਹਦੇ ਵਿੱਚ ਸਾਰੇ ਗੋਲਡਨ ਹੀ ਆ। ਗੋਲਡਨ ਤੇ ਹੋਰ ਕੀ ਕਹਿੰਦੇ, ਡੱਬ ਵਾਲੇ?
ਡੱਬ ਵਾਲੇ ਆਉਂਦੇ ਦੋ।
ਅੱਛਾ, ਆਹ ਲਓ ਬਾਈ, ਕਰੋ ਸ਼ੌਂਕ ਹੁਣ। ਇਹ ਹੁਣ ਸਿਰਫ ਡਾਰ ਵਾਲੇ ਕਬੂਤਰ ਤੇ ਅੱਖ ਦੇਖੋ ਕਬੂਤਰ ਦੀ ਤੁਸੀਂ, ਪੂਰੀ ਲਾਲ ਆ ਵਾਕਿਆ ਹੀ ਯਾਰ। ਆ ਇੱਕ ਟੈਡੀ ਆ ਵਿੱਚ ਹੈ।
ਹਾਂਜੀ।
ਆ ਲਓ ਵੀ ਮਿੱਤਰੋ, ਇੱਕ ਚੀਜ਼ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਕਬੂਤਰ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਇਹ ਸੇਲ ਲਈ ਨਹੀਂ ਹੈਗੇ। ਅੱਖਾਂ ਦੇਖੋ ਪੂਰੀਆਂ ਪੂਰੀਆਂ ਲਾਲ ਆ ਇਹਨਾਂ ਦੀਆਂ। ਆਹ ਦੇਖੋ, ਖੂਨ ਹੀ ਡੁੱਲਦਾ ਅੱਖਾਂ 'ਚੋਂ ਜਿਵੇਂ, ਇਵੇਂ ਆ ਅੱਖਾਂ। ਬਹੁਤ ਹੀ ਵਧੀਆ ਵੀਰਿਆ। ਆਹ ਜਿਹੜਾ ਦਿਖਾਇਆ ਆਪਾਂ ਪਹਿਲਾਂ।
ਨਹੀਂ, ਹੋ ਰਿਹਾ।
ਦੇਖੀਏ, ਇਹਦੀ ਅੱਖਾਂ ਬਹੁਤ ਲਾਲ ਆ, ਫੜਿਓ ਇਹਨੂੰ ਵੀ।
ਬਹੁਤ ਲਾਲ ਅੱਖ ਦਾ ਜੀ।
ਅੱਛਾ, ਆਹ ਦੇਖੋ ਬਾਈ, ਕਬੂਤਰ ਦੀਆਂ ਅੱਖਾਂ ਦੇਖੋ। ਹੈ ਜੀ। ਮੋਬਾਈਲ 'ਚ ਹਲੇ ਘੱਟ ਲਾਲ ਦਿਖਦੀਆਂ ਆ, ਕਿਉਂਕਿ ਥੋੜਾ ਜਿਹਾ ਕਲੈਰਿਟੀ ਦਾ ਚੱਕਰ ਪੈ ਜਾਂਦਾ ਆ। ਐ ਲਓ, ਇੱਕ ਇੱਕ ਪਰਿੰਦਾ ਜਿਹੜਾ ਹੈਗਾ ਆ ਰੂਹ ਖੁਸ਼ ਕਰਦਾ ਆ, ਤੇ ਅੱਖਾਂ ਇਹਨਾਂ ਦੀਆਂ ਬਹੁਤ ਹੀ ਲਾਲ ਆ। ਸਹੀ ਆ।
ਜ਼ਿਆਦਾ ਲਾਲ।
ਸਾਰੇ ਲਾਲ ਅੱਖਾਂ ਦੇ ਹੀ ਆ, ਹਨਾ? ਆਹ ਫੜਿਓ। ਦੇਖੋ ਬਈ, ਸੋਹਣੇ ਪਰਿੰਦੇ ਆ, ਛੱਡ ਦਿਓ ਜੀ।
ਐ ਲਓ ਬਾਈ, ਗੋਲਡਨ ਲਾਲ ਅੱਖਾਂ ਦੇ ਬਾਈ, ਰੂਹ ਖੁਸ਼ ਹੋ ਗਈ ਇਹਨਾਂ ਕਬੂਤਰਾਂ ਦੇ ਨਾਲ ਬਾਈ। ਤੇ ਇਹਦੇ ਵੀ ਸਾਰੇ ਖਾਨੇ ਬਣਾਏ ਹੋਏ ਨੇ, ਖਾਨੇ ਬੜੇ ਟੌਪ ਦੇ ਬਣਾਏ ਆ, ਹੈਂ, ਛੋਟੇ ਛੋਟੇ ਖਾਨੇ ਆ। ਔਰ ਇਹ ਦੇਖੋ ਦੋ ਬੱਚੇ ਇਹ ਕੱਢੇ ਹੋਏ ਨੇ ਜੀ, ਬਹੁਤ ਹੀ ਸ਼ਾਨਦਾਰ ਪਰਿੰਦੇ ਜਿਹੜੇ ਇੰਨੇ ਜ਼ਿਆਦੇ ਆ ਵੀ ਇੱਕ ਇੱਕ ਪਰਿੰਦਾ ਦੇਖਣ ਲੱਗਿਆਂ ਤਾਂ ਬਹੁਤ ਟਾਈਮ ਲੱਗ ਜੂਗਾ ਜੀ। ਅੱਜ ਦੀ ਵੀਡੀਓ ਵੀ ਜਿਹੜੀ ਹੈਗੀ ਆ ਬਹੁਤ ਹੀ ਲਾਜਵਾਬ ਆ। ਕਹਿਣ ਦਾ ਮਤਲਬ ਕਿ ਇੰਨੇ ਸੋਹਣੇ ਸੋਹਣੇ ਐਡੇ ਤਗੜੇ ਪਰਿੰਦੇ, ਸ਼ੌਂਕ ਜਿਹੜਾ ਹੈਗਾ ਉਹ ਵੱਖਰਾ ਹੀ ਆ ਬਾਈ। ਦੇਖੋ ਹਾਂ ਕਿੰਨੇ ਕੁ ਕਬੂਤਰ ਇੱਕੋ ਜਿਹੇ, ਅੱਖਾਂ ਇੰਨੀਆਂ ਜ਼ਿਆਦਾ ਵਿੱਚ ਲਾਲ ਨੇ। ਸ਼ੌਂਕੀ ਬੰਦੇ ਜਿਹੜੇ ਹੈਗੇ ਆ, ਜਿਹੜੇ ਇਹਨਾਂ ਦੇ ਸ਼ੌਂਕ ਰੱਖਦੇ ਨੇ ਖਿਡਾਰੀ, ਉਹਨਾਂ ਨੂੰ ਇਹਨਾਂ ਬਾਰੇ ਪੂਰੀ ਜਾਣਕਾਰੀ ਆ, ਇਹਨਾਂ ਦਾ ਕੀ ਮੁੱਲ ਆ, ਅਣਮੁੱਲੇ ਕਬੂਤਰ ਨੇ ਕਹਿਣ ਦਾ ਮਤਲਬ ਇਹ। ਦੇਖੋ ਬਈ ਮਿੱਤਰੋ, ਇਹ ਬਾਈ ਹੁਣ ਤੁਸੀਂ ਗੋਲਡਨਾਂ ਦਾ ਸ਼ੌਂਕ ਕੀਤਾ, ਇੱਕ ਇੱਕ ਖੁੱਡਾ ਜਿਹੜਾ ਇੱਕ ਇੱਕ ਨਸਲ ਨਾਲ ਹੀ ਭਰਿਆ ਪਿਆ ਬਾਈ ਹੁਣਾਂ ਨੇ। ਠੀਕ ਹੈ ਜੀ, ਹੁਣ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਅਗਲੇ ਖੁੱਡੇ ਦਾ। ਇਹ 'ਚ ਸਾਰੇ ਟੈਡੀ ਆ।
ਇਹ ਵੀ ਟੈਡੀ।
ਲਓ ਬਾਈ ਹੁਣ ਟੈਡੀਆਂ ਦਾ ਖੁੱਡਾ ਆ ਗਿਆ। ਹਜੇ ਮਲਵਈ ਵੀ ਤੁਹਾਨੂੰ ਦਿਖਾਵਾਂਗੇ। ਇਹਦੇ ਵਿੱਚ ਟੈਡੀਆਂ ਦਾ ਗਾੜਾ ਬਾਈ, ਦੇਖੋ ਹੁਣ ਟੈਡੀ ਕਬੂਤਰ ਚਿੱਟਿਆਂ ਮੱਥਿਆਂ ਦੇ, ਕੁਆਲਟੀਆਂ ਬਹੁਤ ਬਹੁਤ ਵਧੀਆ। ਐ ਦੇਖੋ ਕਬੂਤਰ, ਆਹ ਕਬੂਤਰ ਫੜਿਓ ਹੋਇਆ ਜਿਹੜਾ ਸਾਹਮਣੇ ਬੈਠਾ, ਆਹ ਜਿਹੜਾ ਥੱਲੇ ਬੈਠਾ,
ਆ।
ਹਾਂ ਇਹ ਵੀ ਫੜ ਲਓ ਕੋਈ, ਇਹ ਦਿਖਾਓ ਜਰਾ, ਇਹਨਾਂ ਦਾ ਸ਼ੌਂਕ ਕਰਾਈਏ ਆਪਾਂ। ਇਹ ਲਓ ਵੀ ਮਿੱਤਰੋ ਕਰੋ ਸ਼ੌਂਕ ਹੁਣ। ਲਾਲ ਡੋਰੇ ਵਾਲਾ ਟੈਡੀ ਆ, ਛੱਡ ਦਿਓ। ਤੇ ਆਹ ਦੇਖੋ ਕਰੀਮ ਅੱਖ ਆ, ਰਿੰਗ ਬਣਦੇ ਨੇ ਇਹਦੇ, ਸਹੀ ਆ। ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਨੇ ਬਾਈ, ਲੱਖਾਂ ਰੁਪਈਆ ਲਾਏ ਹੋਏ ਆ ਬਈ ਇਹਨਾਂ ਕਬੂਤਰਾਂ ਤੇ ਵੀ ਬਾਈ ਹੁਣਾਂ ਨੇ।
ਆਹ ਕਬੂਤਰ ਫੜੀਆਂ, ਆਹ ਜਿਹੜਾ ਆ, ਆਹ ਜਿਹੜਾ ਖੜਾ ਸੱਪ ਵਾਂਗੂ ਹੁੰਦਾ ਆਹ। ਆਹ ਦੇਖੋ ਬਾਈ ਕਬੂਤਰ ਦੀ ਅੱਖ, ਦੇਖਣ ਵਾਲੀ ਅੱਖ ਆ ਬਾਈ। ਜਿਹੜੇ ਖਿਡਾਰੀ ਆ ਨਾ, ਸ਼ਿਕਾਰੀ ਬੰਦੇ, ਉਹ ਦੱਸਣਗੇ ਵੀ ਕਬੂਤਰ ਦੀ ਕੁਆਲਿਟੀ ਕੀ ਕਹਿੰਦੀ ਆ। ਚਿੱਟੀ ਨੋਕ, ਸਿਰਾ ਹੀ ਆ ਕਬੂਤਰ ਕਾਹਦਾ ਬਾਈ। ਪਰ ਦਿਖਾਇਓ ਇਹਦੇ। ਸਹੀ ਆ, ਛੱਡ ਦਿਓ। ਇਹਨਾਂ ਨੇ ਬੱਚੇ ਬੁੱਚੇ ਨਹੀਂ ਐਰਕਾ ਬਣਾਏ ਵੀ ਕੀ?
ਅੰਡੇ ਉਂਡੇ ਭਾਜੀ ਘੱਟੇ ਦਿੰਦੇ ਆ।
ਅੱਛਾ, ਹਾਂ ਲਓ ਬਾਈ, ਬਹੁਤ ਵਧੀਆ ਬਾਈ, ਵਧੀਆ ਸ਼ੌਂਕ ਬਾਈ। ਧਨੀ ਪਿੰਡ ਦੇ ਵਿੱਚ ਜਿਹੜਾ ਅੱਜ ਤੁਸੀਂ ਜਿਹੜਾ ਸ਼ੌਂਕ ਕਰ ਰਹੇ ਹੋ ਨਾ ਕਬੂਤਰਾਂ ਦਾ, ਥੱਲੇ ਤੁਹਾਨੂੰ ਬਾਈ ਆਪਾਂ ਘੋੜੀਆਂ ਦਾ ਸ਼ੌਂਕ ਕਰਾਉਣਾ ਤੇ ਉੱਪਰ ਮਲਵਈ ਕਬੂਤਰ ਨੇ, ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ। ਇੱਕ ਬੇਨਤੀ ਆ ਬਾਈ, ਆਪਣਾ ਚੈਨਲ Virat Pigeon Club ਜਿਹੜਾ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਵੀਰ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ। ਇਹ ਕਬੂਤਰ ਤੁਹਾਨੂੰ ਦਿਖਾਇਆ, ਦੇਖੋ ਇਹ ਨੇ ਟੈਡੀ, ਜਿਹੜੇ ਕਹਿੰਦੇ ਸੀਗੇ ਸੀ ਵੀ ਟੈਡੀ ਨਹੀਂ ਜੀ, ਇਹ ਉੱਦਾਂ ਨਹੀਂ ਇੱਦਾਂ ਨਹੀਂ। ਅੱਜ ਤੁਹਾਨੂੰ ਕੋਈ ਕਸਰ ਨਹੀਂ ਹੈਗੀ ਇਹਨਾਂ ਦੇ ਵਿੱਚ, ਹਰ ਤਰ੍ਹਾਂ ਦਾ ਜਿਹੜਾ ਟੈਡੀ ਇਹਦੇ ਵਿੱਚ ਹੈਗਾ। ਖੜਾਣ ਪੱਖੋਂ, ਉਡਾਣ ਪੱਖੋਂ, ਹਰ ਬੰਨੋਂ ਜਿਹੜੀ ਕੁਆਲਿਟੀ ਅੱਜ ਇਹਨਾਂ 'ਚ ਦੇਖਣ ਨੂੰ ਮਿਲੀ ਆ।
ਬਾਹਰ ਕੱਢ ਦੇ,
ਕੱਢ ਲਓ ਬਾਹਰ ਜਰਾ, ਹੁਣ ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦੇ ਆ ਬਾਈ ਇਹ ਕਬੂਤਰ ਆਪਾਂ।
ਬਾਹਰ ਕੱਢ ਸਾਰੇ ਨੂੰ।
ਲਓ ਬਾਈ, ਕੋਈ ਨੀ।
ਇੱਧਰ ਕੀ ਆਏ ਨਿਕਲ ਜਾਣੇ ਤੇ।
ਲਓ ਵੀ ਮਿੱਤਰੋ, ਆਹ ਦਰਵਾਜ਼ਾ ਕਰ ਦਿਓ ਬੰਦ। ਆਪਾਂ ਦਿਖਾਉਂਦੇ ਹੁਣ ਤੁਹਾਨੂੰ, ਬਾਹਰ ਕੱਢ ਲੈਣੇ ਆਪਾਂ ਇਹ ਕਬੂਤਰ ਜਿਹੜੇ ਟੈਡੀ ਨੇ, ਤੇ ਦਿਖਾਉਂਦੇ ਆਪਾਂ ਇੱਧਰੋਂ ਤੁਹਾਨੂੰ। ਐ ਲਓ ਜੀ, ਕਰੋ ਸ਼ੌਂਕ, ਤੇ ਕਿੱਦਾਂ ਦਾ ਲੱਗਦਾ ਸ਼ੌਂਕ ਆ ਦੱਸਣਾ ਵੀ ਜ਼ਰੂਰ, ਕਿਉਂਕਿ ਅੰਦਰ ਜਿਹੜੇ ਸੀਗੇ ਸੀ ਇੰਨਾ ਪਤਾ ਨਹੀਂ ਲੱਗਣ ਦਿਆ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਇਹ ਕਬੂਤਰ। ਆਹ ਕੱਢ ਲਿਆ ਬਈ, ਬੈਠ ਗਏ ਨੇ ਸਾਹਮਣੇ। ਇੱਕ ਆਹ ਦੇਖੋ ਕਿਆ ਕਹਿੰਦਾ ਕਬੂਤਰ।
ਲਓ ਵੀ ਮਿੱਤਰੋ, ਬਹੁਤ ਹੀ ਸੋਹਣਾ ਸ਼ੌਂਕ ਆ ਬਾਈ ਦਾ। ਜਿਹੜੇ ਸ਼ਿਕਾਰੀ ਨੇ ਨਾ, ਉਹਨਾਂ ਨੂੰ ਸ਼ੌਂਕ ਦੇਖਣ ਦਾ ਬਹੁਤ ਹੁੰਦਾ ਵੀ ਆਪਾਂ ਨਵੇਂ ਤੋਂ ਨਵੇਂ ਕਬੂਤਰ ਦੇਖੀਏ, ਨਵੇਂ ਤੋਂ ਨਵਾਂ ਸ਼ੌਂਕ ਕਰੀਏ। ਤੇ ਕੁਝ ਥੱਲੇ ਵੀ ਬੈਠੇ ਨੇ, ਇਹਨਾਂ ਦਾ ਵੀ ਕਰੋ ਸ਼ੌਂਕ। ਬਈ ਜੇ ਵੀਡੀਓ ਪਸੰਦ ਆਏ ਤਾਂ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਅੱਜ ਦਾ ਸ਼ੌਂਕ ਸਾਡੇ ਪੰਜਾਬ ਦਾ ਇੱਕ ਵੱਖਰਾ ਸ਼ੌਂਕ ਆ। ਇਹ ਬਾਈ ਉੱਪਰ ਵਾਲੀ ਛੱਤ, ਉੱਪਰ ਵੀ ਕਬੂਤਰ ਬਹੁਤ ਨੇ। ਅੱਜ ਤੁਹਾਡਾ ਸ਼ੌਂਕ ਜਿਹੜਾ ਹੈਗਾ ਆ, ਦਿਲ ਖੁਸ਼ ਹੋ ਜਾਊਗਾ ਦੇਖ ਕੇ। ਇਹ ਜਾਲ ਉੱਪਰ ਲਾਇਆ ਹੋਇਆ ਬਾਈ ਹੁਣਾਂ ਨੇ। ਇਹਦੇ ਪਹਿਲਾਂ ਦੋ ਪਾਰਟ ਕੀਤੇ ਹੋਏ ਸੀ ਨਾ ਇਹਦੇ।
ਕਿਹਦੇ? ਹਾਂਜੀ, ਪਹਿਲਾਂ ਦੋ ਸੀ।
ਆਹ ਲਓ ਬਾਈ, ਕੁਝ ਕਬੂਤਰ ਇਹਦੇ 'ਚ ਵੀ ਛੱਡੇ ਹੋਏ ਨੇ ਬਾਈ ਹੁਣਾਂ ਨੇ। ਆਹ ਲਓ, ਇਹਦੇ ਵਿੱਚ ਜਿਹੜੇ ਹੈਗੇ ਲੱਕੜ ਦੀ ਬੋਰਡ ਦੀ ਫਿਟਿੰਗ ਕੀਤੀ ਹੋਈ ਆ। ਲਓ ਬਾਈ, ਇਹਦੇ ਵਿੱਚ ਵੀ ਮਿਕਸ ਬਰੀਡਾਂ ਨੇ। ਕੋਈ ਨਾ,
ਹੈਲੋ। ਹਾਂ।
ਬਹੁਤ ਹੀ ਕਬੂਤਰ ਆ ਵੀਰ ਹੋਣਾਂ ਦੇ ਕੋਲ। ਬਾਈ ਇੰਨੇ ਕਬੂਤਰਾਂ ਨੂੰ ਆਮ ਮਾੜਾ ਮੋਟਾ ਬੰਦਾ ਤਾਂ ਦਾਣਾ ਨਹੀਂ ਪਾ ਸਕਦਾ ਜਿੰਨਾ ਕਬੂਤਰਾਂ ਵਿੱਚ ਡੱਬ ਵਾਲੇ ਵੀ ਨੇ। ਇਹ ਦੇਖੋ, ਇੱਕ ਇਹ ਬੱਚਾ ਕੱਢਿਆ ਹੋਇਆ ਆ, ਦੋ ਬੱਚੇ ਇਹ ਕੱਢੇ ਨੇ। ਮੂੰਹੋਂ ਬੋਲਦੇ ਕਬੂਤਰ ਨੇ ਬਾਈ। ਨਸਲਾਂ ਵੀ ਬਹੁਤ ਬਹੁਤ ਵਧੀਆ ਬਾਈ ਹੁਣਾਂ ਦੇ ਕੋਲ। ਇਹ ਚ ਮਲਵਈ ਆ, ਇਹਦੇ ਵਿੱਚ ਨੇ ਬਾਈ ਦੇ ਮਲਵਈ ਕਬੂਤਰ ਬਾਈ।
ਹਾਂਜੀ, ਇੱਥੇ ਮਿਲੇ।
ਲਓ, ਇਹਨਾਂ ਦਾ ਵੀ ਕਰੋ ਸ਼ੌਂਕ ਤੇ ਦੱਸਣਾ ਸ਼ੌਂਕ ਕਿੱਦਾਂ ਦਾ ਲੱਗਦਾ ਮਿੱਤਰੋ। ਆਹ ਸ਼ਾਹ ਅੱਖੀ ਬਹੁਤ ਵਧੀਆ ਆ, ਨਿੱਕੀ ਜਿਹੀ ਨੋਕ ਆ ਇਹਦੀ।
ਲਓ ਬਾਈ, ਇਹ ਦੇਖੇ ਤੁਸੀਂ ਬਾਈ ਦੇ ਕਬੂਤਰ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ ਦੀਆਂ ਘੋੜੀਆਂ, ਕਿਹੜੀਆਂ ਨਸਲਾਂ ਨੇ, ਕਿਹੋ ਜਿਹੀਆਂ ਨੇ, ਸਾਰਾ ਕੁਝ ਜਿਹੜਾ ਆਪਾਂ ਤੁਹਾਨੂੰ ਹੁਣ ਦਿਖਾਉਣ ਜਾ ਰਹੇ ਹੈਗੇ ਆ। ਤੇ ਇਹ ਆ ਬਾਈ ਹੁਣਾਂ ਦੇ ਘੋੜਿਆਂ ਦਾ ਫਾਰਮ, ਜਿਹਦੇ ਵਿੱਚ ਵੀਰ ਹੁਣਾਂ ਨੇ ਬਹੁਤ ਸੋਹਣੀਆਂ ਸੋਹਣੀਆਂ ਘੋੜੀਆਂ ਤੇ ਵਛੇਰੇ ਰੱਖੇ ਹੋਏ ਨੇ। ਤੇ ਆਹ ਬਾਈ ਹੁਣੀ ਦੇਖੋ ਇੱਧਰ ਲੱਗੇ ਹੋਏ ਨੇ, ਸਾਂਭ ਸੰਭਾਲ ਜਿਹੜੀ ਪੂਰੀ ਚੱਲ ਰਹੀ ਹੈ ਇਸ ਟਾਈਮ ਇਹਨਾਂ ਦੀ। ਦੇਖੋ ਬਾਈ, ਇਹ ਵਛੇਰਾ, ਇਹ ਲਓ ਜੀ, ਆਹ ਵਛੇਰਾ ਆ। ਕਿੰਨੀ ਉਮਰ ਦਾ ਹੋ ਗਿਆ ਵੀਰੇ?
ਇਹ 10 ਮਹੀਨੇ ਦਾ।
10 ਕੁ ਮਹੀਨੇ ਦਾ ਹੋਇਆ। ਤੇ ਕੱਦ ਦੇਖੋ ਕਿੰਨਾ ਕਰ ਗਿਆ, ਹਲੇ ਤੱਕ ਵੱਡਾ ਹੋਊਗਾ। ਤੇ ਕੰਨ ਦੇਖੋ ਇਹਨਾਂ ਦੀਆਂ ਨਾ, ਨਸਲਾਂ ਦੇ ਵਿੱਚ ਇਹਨਾਂ ਦੀ ਵੀ ਕੁਆਲਿਟੀ ਹੁੰਦੀ ਆ, ਕੰਨਾਂ ਦੀ ਕੁੰਡੀ ਬਣਦੀ ਆ ਪੂਰੀ। ਆਹ ਚੀਜ਼ ਜਿਹੜੀ ਆ ਖਾਸ ਕਰ ਕਹਿੰਦੇ ਦੇਖਣ ਨੂੰ ਇਹਨਾਂ ਦੀਆਂ ਵੀ ਪਹਿਚਾਣ ਹੁੰਦੀ ਆ। ਸਾਨੂੰ ਤਾਂ ਜ਼ਿਆਦਾ ਜਾਣਕਾਰੀ ਨਹੀਂ ਆ, ਪਰ ਜਿਹੜੇ ਘੋੜਿਆਂ ਵਾਲੇ ਵੀਰ ਨੇ ਉਹ ਪੂਰੀ ਜਾਣਕਾਰੀ ਰੱਖਦੇ ਨੇ ਇਹਨਾਂ ਦੀ। ਤੇ ਆਹ ਆ ਗਈ ਆ ਕਾਲੀ ਘੋੜੀ ਬਾਹਰ। ਕੀ ਨਾਂ ਰੱਖਿਆ ਇਹਦਾ ਬਾਈ?
ਇਹਦਾ ਜੀ
ਨਾਂ ਭਾਜੀ ਇਹਦਾ ਹੈਗਾ ਸ਼ਾਹ ਜੀ।
ਸ਼ਾਹ ਜੀ। ਲਓ ਬਾਈ, ਕੱਦ ਦੇਖੋ ਘੋੜੀ ਦਾ, ਅਜੇ ਤੱਕ ਕੱਦ ਇਹਦਾ ਵਾਧਾ ਹੀ ਆ ਰਿਹਾ ਆ। ਕਿੰਨੇ ਇੰਚ ਹੋ ਗਈ ਆ?
ਬੱਚੀ ਹੈ, ਬੱਚੀ ਹੈ 25-26 ਮਹੀਨੇ।
ਨਹੀਂ, ਇਹ ਕਿੰਨੇ ਇੰਚ ਹੋ ਗਿਆ ਹੋਊਗਾ ਇਹਦਾ ਕੱਦ?
ਇਹਦਾ ਜੀ 61 ਹੈ।
61 ਇੰਚ ਜਿਹੜਾ ਕੱਦ ਆ ਬਾਈ ਘੋੜੀ ਦਾ, ਤੇ ਹਲੇ ਤੱਕ ਕੱਦ ਜਿਹੜਾ ਵਧਾ ਰਹੀ ਆ। ਤੇ ਇੱਕ ਆਹ ਬਾਈ ਬੱਬੂ ਹੁਣੀ ਲੈ ਕੇ ਆ ਗਏ ਨੇ ਨੁਕਰੀ ਬਾਹਰ। ਆਹ ਵੀਰ ਨੇ ਫੜੀ ਆ ਨੁਕਰੀ, ਇਹ ਕੱਦ ਅਜੇ ਹੋਰ ਵਧਾਊਗੀ। ਇਹਦਾ ਕੱਦ ਕਿੰਨਾ ਹੋ ਗਿਆ?
ਇਹਦਾ ਵੀ 61 ਕੁ ਹੀ ਹੈ ਇਹਦਾ ਵੀ।
ਇਹਦਾ ਵੀ 61 ਕੁ ਹੀ ਆ। ਤੇ ਇਹ ਜਿਹੜੀ ਕਿੰਨੇ 18 ਮਹੀਨਿਆਂ ਦੀ ਆ?
ਹਾਂਜੀ, 18 ਮਹੀਨੇ।
ਇਹ 18 ਮਹੀਨਿਆਂ ਦੀ ਘੋੜੀ ਆ ਬਾਈ। ਦੇਖਣ ਵਾਲੀਆਂ ਨਸਲਾਂ ਨੇ, ਬਾਈ ਹੁਣਾਂ ਨੇ ਸ਼ੌਂਕ ਬਹੁਤ ਵਧੀਆ ਰੱਖਿਆ ਹੋਇਆ ਆ। ਤੇ ਬਹੁਤ ਹੀ ਸੋਹਣੇ ਸੋਹਣੇ ਜਿਹੜੇ ਘੋੜੇ ਘੋੜੀਆਂ ਨੇ ਬਾਈ ਹੁਣਾਂ ਦੇ ਕੋਲ। ਗੱਲ ਕਰੀਏ ਬਾਈ, ਖਰਚਾ ਬਹੁਤ ਆ ਇਹਨਾਂ ਦਾ, ਹਜ਼ਾਰਾਂ ਰੁਪਈਆ ਕਹਿਣ ਦਾ ਮਤਲਬ ਲੈ ਕੇ ਚਲੋ ਵੀ ਮਹੀਨੇ ਦਾ ਹੀ ਇਹਨਾਂ ਦਾ ਖਰਚਾ, ਮਾੜੇ ਮੋਟੇ ਬੰਦੇ ਦੀ ਵੱਸ ਦੀ ਗੱਲ ਨਹੀਂ ਹੁੰਦੀ ਘੋੜੀਆਂ ਰੱਖਣਾ। ਤੇ ਬਹੁਤ ਹੀ ਵਧੀਆ shonk ਕੀਤਾ ਹੋਇਆ। ਤੇ ਆਪਣਾ ਛੋਟੂ ਵੀ ਜਿਹੜਾ ਹੈਗਾ ਆ। ਇੱਕ ਹੋਰ ਗੱਲ ਆ ਵੀ ਇਹ ਕਾਲੀ ਘੋੜੀ ਕਹਿੰਦੇ ਸਿਆਣੀ ਬੜੀ ਆ, ਇਹਦੇ ਤੇ ਬੱਚੇ ਵੀ ਜਿਹੜੇ ਸਵਾਰੀ ਕਰ ਲੈਂਦੇ ਨੇ, ਤੇ ਇਹ ਜਮਾਂ ਜਿਹੜੀ ਹੈਗੀ ਆ ਮਤਲਬ ਤੰਗ ਨਹੀਂ ਕਰਦੀ, ਬਹੁਤ ਹੀ ਮਤਲਬ ਮੱਠੀ ਘੋੜੀ ਆ, ਮਿੱਠੀ ਘੋੜੀ ਆ ਇਹ।
ਤੇ ਕਈ ਵਾਰ ਘੋੜੇ ਜਿਹੜੇ ਤਵਕਦੇ ਆ ਤੇ ਇਹ ਡਰਦੀ ਨਹੀਂ ਹੈਗੀ ਜਮਾਂ ਹੀ, ਬੱਚੇ ਵੀ ਇਹਦੇ ਨਾਲ ਖੇਡਣ ਲੱਗੇ ਰਹਿੰਦੇ ਆ। ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਵੀਰ ਦਾ ਜ਼ਰੂਰ ਦੱਸਣਾ ਜੀ। ਤੇ ਇਹ ਆਪਣੇ ਬਾਈ ਹੁਣੀ ਆ ਜਿਹੜੇ ਨਾਲ ਕਬੂਤਰ ਸਾਂਭਦੇ ਨੇ, ਤੇ ਐਸ ਮਿਲਖਾ ਸਿੰਘ ਬਾਈ। ਤੇ ਆਹ ਵੀਰ ਤੁਸੀਂ ਦੇਖ ਲਓ ਵੀ ਪੂਰੀ ਸਾਂਭ ਸੰਭਾਲ ਆ, ਪੰਜ ਸੱਤ ਬੰਦੇ ਸਦਾ ਇਹਨਾਂ ਤੇ ਹੀ ਲੱਗੇ ਰਹਿੰਦੇ ਨੇ। ਇੱਕ ਬੰਨੇ ਕਬੂਤਰ ਹੈ ਤੇ ਦੂਜੇ ਬੰਨੇ ਜਿਹੜੀਆਂ ਘੋੜੀਆਂ ਨੇ ਬਾਈ ਹੁਣਾਂ ਦੀਆਂ। ਰੂਹ ਖੁਸ਼ ਹੋ ਗਈ ਦੇਖ ਕੇ ਮਿੱਤਰੋ। ਤੇ ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਤੇ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ, ਤਾਂ ਜੋ ਆਉਣ ਵਾਲਾ ਨਵਾਂ ਸ਼ੌਂਕ ਜਿਹੜਾ ਹੈਗਾ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵਾਂ ਸ਼ੌਂਕ ਤੁਹਾਡੇ ਵਾਸਤੇ ਬਹੁਤ ਛੇਤੀ ਲੈ ਕੇ ਆਵਾਂਗੇ, ਇੰਤਜ਼ਾਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।